ਹੋਇਆ ਬਾਈ ਇਹ ਉੱਥੇ ਤੇ ਆਪ ਹੀ ਦੇਖ ਲੈ ਜੀ ਹੁਣ ਤੁਸੀਂ ਵੀਡੀਓ ਦੇਖੀ ਹੋਈ ਹੈ ਨਹੀਂ ਵੀਡੀਓ ਇੱਕ ਵੱਖਰਾ ਵੇਸ਼ਾ ਪੈਂਟ ਦਾ ਨਾ ਪੈਂਟ ਤੇ ਬੰਦੇ ਦਾ ਸੁਭਾਅ ਦਾ ਪਤਾ ਹੁੰਦਾ ਜੀ ਬੰਦਾ ਕਾਲੇ ਬਹੁਤ ਕਰਦਾ ਲੋਕਾਂ ਨੂੰ ਜੀ ਪਤਾ ਨਹੀਂ ਕੀ ਇਹਦੇ ਦਮ ਦਿਮਾਗ ਦਾ ਆਇਆ ਬਾਈ ਯਾਰ ਮੈਂ ਭੋਲਾ ਭਾਲਾ ਸੀ ਸਾਧੀ ਮੇਤੋਂ ਬਹੁਤ ਵੱਡੀ ਹੋ ਗਈ ਠੀਕ ਆ ਮੰਨ ਤਾਂ ਥੋੜਾ ਜਿਹਾ ਜੀ ਇਹ ਗੱਲ ਤਾਂ ਕਿ ਲਾਈ ਲੱਗਾਗਾ ਸਾਡੇ ਪਿੰਡ ਐ ਕਪੀਰ ਦੀ ਜਗ੍ਹਾ ਕੀ ਉੱਥੇ ਕੰਮ ਆ ਗਿਆ ਸਰ ਘਮਾਉਣ ਵਾਲਾ ਉਹਦੇ ਨਾਲ ਇੱਥੇ ਰਹਿ ਕਮਾਈ ਜਾਈ ਉਹ ਕਹਿੰਦਾ ਹੈਗਾ ਕਿਸੇ ਤੇ ਮੈਂ ਕਹਿੰਦਾ ਮੈਨੂੰ ਇਹ ਮਤਲਬ ਜਿਹੜਾ ਕੋਈ ਹੈਗਾ ਕਹਿ ਰਹੇ ਅੱਬੇ ਅੱਡੇ ਕੋਲ ਕੋਈ ਇਤਕਾਰ ਕਿਰਾਪਾ ਨਾ ਹੋਣਾ ਦਾ 7:00 ਵਜੇ ਹੈ ਨਾ ਸਵਾਤ ਨਹੀਂ ਹੈ ਨਹੀ ਤੇ ਨੱਚਣ ਨੂੰ ਕਿਹਨੇ ਕਿਹਾ ਸੀ ਬਾਬਾ ਜੀ ਲੈਵੇਂ ਉਹ ਜੀਆਂ ਦੀ ਬਾਪੂ ਜੀ ਐਦਾਂ ਵਾਦੀ ਗੱਲ ਆ ਫਾਤੇ ਆ ਵੀ ਮੰਨ ਲਓ ਔਰ ਵੀ ਅਬ ਜਿਹੜੇ ਜਗਰਾਤੇ ਆ ਹਾਂ ਜੀ ਆਪਾਂ ਨਿੱਦ ਨਾ ਨਹੀਂ ਕਰ ਸਕਦੇ ਨਹੀਂ ਕਰਦੇ ਆਪਣੇ ਮਨ ਚ ਫਰੇਵੇਂ ਸਾਰੇ ਧਰਮ ਦਾ ਸਹੀ ਆ ਉਹ ਉੱਥੇ ਕੋਈ ਵੀ ਆਵੇ ਜਾਵੇ ਕੋਈ ਚੱਕਰ ਨਹੀਂ ਠੀਕ ਹੈ ਨਗਰ ਕੀਰਤਨ ਦਾ ਸਾਰੇ ਹਿੰਦੂ ਪ੍ਰਭਾਤ ਰੌਣਕ ਜਗਰਾਤਾਂ ਤੇ ਆਪਾਂ ਜਾਵੜੇ ਥੋੜੇ ਆਏ ਦਰਸ਼ਨ ਮਿਲ ਲੈ ਕਰਿਆਏ ਕੋਈ ਚੱਕਰ ਨਹੀਂ ਸੱਤ ਬਦਲ ਪਰ ਜਿਹੜੇ ਕੰਮ ਇਹਨੇ ਕੀਤਾ ਉਹ ਥੋੜਾ ਗਲਤ ਨਹੀਂ ਪਤਾ ਹਣਾ ਵੇ ਦੇ ਵੀ ਮਨ ਦਾ ਥੋੜਾ ਜਿਹਾ ਸਾਨੂੰ ਨਾ ਇਹ ਟੇਡਾ ਜਿਹਾ ਲੱਗਦਾ ਵੀ ਥੋੜਾ ਜਿਹਾ ਘੱਟ ਆ ਇਹ ਜੀ ਨਿਆਣੀ ਮਾਤਰ ਨਾਲੋਂ ਜੈਨ ਨੂੰ ਅਕਲ ਥੋੜੀ ਜਿਹੀ ਘੱਟ ਆ ਹਾਂ ਜੀ ਹਾਂ ਜੀ ਕੋਈ ਐਸੀ ਸ਼ਰਾਤ ਜੂਗੇ ਪਿੰਡ ਦੇ ਕੋਈ ਜੈਨ ਕਦੇ ਕਰੀ ਪਰ ਤੁਹਾਨੂੰ ਨਹੀਂ ਪਤਾ ਬੋਲੇ ਕਿੱਥੋਂ ਜੀ ਇਹੋ ਜਿਹੇ ਦਿਮਾਗ ਥੋੜਾ ਜਿਹਾ ਦਾ ਹੋ ਰਗਾ ਬਾਣਾ ਕਿਥੇ ਦਾ ਸਭਾਈ ਬਾਣਾ ਕਰੀ ਆਪਾਂ ਕਿੱਲੇ ਬਣਾ ਬਾਬਾ ਜੀ ਬਾਣੀ ਮੇਰੇ ਕੋਲੇ ਹੈਗਾ ਚਾਰ ਪੰਜ ਜਿੰਨੇ ਹੈਗੇ ਕੋਈ ਗੱਲ ਨਹੀਂ ਜਿੰਨੇ ਹੈਗੇ ਮੈਂ ਸਾਰੇ ਦੇ ਦੂੰਗਾ ਤੁਸੀਂ ਨਾ ਐ ਕਰਿਓ ਜੀ ਹਾਂ ਜੀ ਆਪਣੇ ਕੋਲੇ ਅਧਿਕਾਰ ਨਹੀਂ ਹੈਗਾ ਕਿਸੇ ਸੰਘ ਤੋਂ ਬਾਣਾ ਲਵਾਉਣ ਦਾ ਠੀਕ ਹੈ ਜੀ ਗ੍ਰਾਂਤੀ ਸਿੰਘ ਨਾਲ ਬੋਲਚਾਲ ਹੈਗੀ ਆਪਣੀ ਪੀਰ ਨਾਲ ਬਾਤ ਵੀ ਹੈ ਆਪਣੇ ਆਪ ਸਰਕ ਕਮੇਟੀ ਜੀਆਂ ਵਿੱਚ ਦਾ ਪਾਰਟਿਸਪੇਟੈਂਟ ਪਦਰ ਤੇ ਇਸ ਗੱਲ ਨੂੰ ਆਪਾਂ ਰੱਖੀਏ ਠੀਕ ਹੈ ਜੀ ਹੈ ਤਾਂ ਚਲੋ ਮਤ ਥੋੜੀ ਹਾਂ ਜੀ ਆਪਣੀ ਵੀ ਬਹੁਤ ਥੋੜੀ ਇਹਦੀ ਥੋੜੀ ਘੱਟ ਥੋੜੀ ਬਸ ਆ ਜੀ ਹੈ ਨਾ ਤੇ ਹੈ ਇਹ ਆਪਣਾ ਹੀ ਹਾਂ ਜੀ ਤੇ ਤੁਸੀਂ ਸੰਘ ਐਂ ਕਰੋ ਜਦੋਂ ਕੋਈ ਮਲਾਜ਼ਮ ਗਲਤੀ ਕਰਦਾ ਨਾ ਉਹਦੀ ਮਰਦੀ ਲਵਾ ਲੈਂਦੇ ਆ 7 ਵਜੇ ਨਾ ਫਿਰ ਉਹਨੂੰ ਵੱਡੇ ਅਫਸਰ ਚੈੱਕ ਕਰਦੇ ਹੁੰਦੇ ਵੀ ਜੇ ਉਹ ਦੁਬਾਰਾ ਸਹੀ ਹੋ ਗਿਆ ਤੇ ਉਹਨੂੰ ਵਾਰਦੀ ਦੇ ਦਿੱਤੀ ਜਾਂਦੀ 7 ਵਜੇ ਨਾ ਪਰ ਮਮਈ ਇੱਕ ਬੈਂਤੀ ਆ ਬਾਣਾ ਤੁਸੀਂ ਜੇ ਲਾਹਣਾ ਤਾਂ ਵੀ ਦੱਸ ਦਿਓ ਮੈਨੂੰ ਦੇਖੋ ਮੇਰਾ ਬਾਣਾ ਤਾਂ ਉਹਨੂੰ ਮੇਰੇ ਪਿਓ ਤੋਂ ਬਹੁਤ ਮੈਂ ਮੁੱਖ ਮੋੜ ਨੂੰ ਮੇਰਾ ਜੀਜੀ ਕਰਦਾ ਨਹੀਂ ਨਹੀਂ ਤਰੀਕੇ ਨਾਲ ਵੇਖੋ ਮੁੱਖ ਮੋੜ ਮਮੀ ਬਾਣਾ ਤਾਂ ਹੁਣ ਵੀ ਲਾਇਆ ਵੀ ਆ ਫਿਰ ਮੁੱਖ ਮੋੜ ਕੇ ਨਹੀਂ ਉਹ ਮੈਂ ਤਾਂ ਨਹੀਂ ਪਪਾ ਜੀ ਇਹ ਜਿਹੜੇ ਬਾਣੇ ਹੈਗੇ ਆ ਬਾਪੂ ਜੀ ਬਾਣੇ ਸਾਰੇ ਆਪਾਂ ਲਿਭਾਉਣੇ ਨਹੀਂ ਇਹ ਲਾਈ ਬੈਠਾ ਮਹਾਰਾਣੀ ਬਾਬਾ ਜੀ ਮੂੰਹ ਮੈਂ ਗੱਲ ਤਾਂ ਸੁਣਦਾ ਦਿਲੋਂ ਨਹੀਂ ਲਾਇਆ ਆਪਾਂ ਦਿਲੋਂ ਪਾਈਆਂ ਨਹੀਂ ਉਹਦੇ 15 ਚਲੋ ਪਾਈ ਰੱਖ ਦਿਲ ਨਾਲ ਨਹੀਂ ਲਵਾਉਂਦਾ ਕੋਈ ਕੱਪੜੇ ਤਾਂ ਲਾ ਦੇਣਾ ਉਹ ਮੈਂ ਤਾਂ ਠੀਕਾ ਪੋ ਲਾ ਦੇਣਾ ਉਹ ਇਹਨਾਂ ਦੇ ਬਾਣੇ ਜਿਹੜੇ 4-5 ਹੈਗੇ ਆ ਗੁਰਦਰਾ ਸਾਹਿਬ ਵੀ ਰੱਖਣੀਆਂ ਠੀਕ ਹੈ ਤਾਂ ਪ੍ਰਧਾਨ ਜਨ ਕਹਦਾਂਗੇ ਪ੍ਰਧਾਨ ਜੀ ਜੇ ਤੁਸੀਂ ਇਹ ਤੁਹਾਡੇ ਪੈਂਟ ਦੀ ਜ਼ਿੰਮੇਵਾਰੀ ਆ ਵੀ ਆਪਾਂ ਵੱਡੇ ਪੱਦਰ ਤੇ ਐਵੇਂ ਮੁੜ ਕੇ ਆਪਾਂ ਵੀ ਇਹਨੂੰ ਹਾਰਟ ਨੂੰ ਦੁਖੀ ਨਹੀਂ ਕਰ ਸਕਦੇ ਹਨਾ ਆ ਸਰੀ ਸਾਹਵਾ ਛੋਟੀ ਇਹਨੂੰ ਕਦੇ ਵੀ ਉੱਤੋਂ ਦੀ ਨਹੀਂ ਪਾਉਣਾ ਕੋਈ ਵੀ ਕੱਪੜਾ ਪਾਉਣਾ ਪੈਂਟ ਸਾਥ ਕੁੜਤਾ ਪਿਆ ਮੈਂ ਇਹਨੂੰ ਥੱਲੇ ਦੀ ਪਾ ਹਾਂਜੀ ਸਰਪੰਨਾ ਤੁ ਕਹਤੇ ਵੀ ਤੇ ਤਾਂ ਗਾਥੀ ਹੁੰਦੀ ਆ ਧਰਮ ਦਾ ਬਚਿਆ ਰਹੂਗਾ ਇਸ ਦਾ ਲਖਨ ਪਿੰਡੋ ਤੇਰੇ ਅਸੀਂ 1 ਮਹੀਨੇ ਬਾਅਦ ਰਿਪੋਰਟ ਲਾਉਂਗੇ ਫਿਰ ਅਸੀਂ ਜਿੰਨੇ ਤੋਂ ਪੁਰਾਣੇ ਬਾਣੇ ਦਿੱਤੇ ਤੈਨੂੰ ਨਵੇਂ ਦੇ ਕੇ ਜਾਵਾਂਗੇ ਕਿਰਪਾਨ ਤੋਂ ਵੱਡੀ ਕਿਰਪਾਨ ਕੋਈ ਵੀ ਕਿਰਪਾਨ ਤੋਂ ਨਹੀਂ ਬੱਟੇ ਗੇ ਤੇਰੇ ਤੋਂ ਗਾਤੀ ਹੁੰਦੀ ਆ ਤੇ ਧਰਮ ਬਗਲਾਵ ਨਹੀਂ ਤੈਨੂੰ ਪੀਰ ਹੋਣਾ ਜੇ ਤੇਰਾ ਅਵਰਡ ਨਾ ਛਕਿਆ ਹੁੰਦਾ ਤੇਰੇ ਹੱਥੇ ਕਿਰਪਾਨ ਨਾ ਹੁੰਦੀ ਫਿਰ ਤੇਨੇ ਕੀ ਕਰਦੇ ਉਹ ਮੈਂ ਤਾਂ ਠੀਕ ਆ ਬਾਬਾ ਹਾਂ ਜੀ ਸਹੀ ਆ ਬਾਬਾ ਤੁਸੀਂ ਸੱਚ ਆ ਤੁਸੀਂ ਹੁਣ ਇਹਨਾਂ ਨੂੰ ਬਜ਼ੁਰਗਾਂ ਦਾ ਬਚਨ ਕਰੋ ਤੇ ਘਰੇ ਪੈ ਸੋ ਸ਼ਸਤਰ ਤੇ ਤੇਰੇ ਬਾਣੇ ਉਹ ਉਨਾ ਚਿਰ ਗੁਰੂ ਘਰ ਰਹਿਣਗੇ ਜਿੰਨਾ ਚਿਰ ਤੁਹਾਨੂੰ ਆਪਣੀ ਜ਼ਿੰਦਗੀ ਚ ਸੁਧਾਰ ਨਹੀਂ ਕਰ ਲੈਂਦੇ। ਇਹ ਦੇਖੋ ਇੱਕ ਬੇਨਤੀ ਆ। ਹਾਂ। ਪੈਸੇ ਲੱਗੇ ਪਾਪਾ ਜੀ। ਠੀਕ ਉਹ ਜਾਣੇ ਬਣਾ ਪਾਉਂਗਾ ਜ਼ਰੂਰ ਪਰ ਮੈਂ ਮੁੜ ਕੇ ਚਾਹੇ ਮੇਰੇ ਸੌ ਸੱਤ ਤੂੰ ਆਪ ਲਾ ਕੇ ਜਾਇਓ ਪਰ ਮੈਂ ਬਣਾ ਲਾਉਣਾ ਚਾਹੁੰਦਾ ਨਹੀਂ ਬਣਾ ਮੈਂ ਪਾਉਂਗਾ ਬਣਾ ਨਹੀਂ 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 ਆਏ ਦੇ ਤਾਂ ਪੱਕੇ ਤੌਰ ਤੇ ਗਾ ਬੰਦੇ ਤਾਂ ਵੀ ਉਹਨਾਂ ਦਾ ਕੋਈ ਮਹੀਨੇ ਦਾ ਦਿਨ ਟਾਈਮ ਦਿੰਦੇ ਆ ਤੈਨੂੰ ਤੇਰੀ ਤੇਰ ਨਾਲ ਕੋਈ ਗੱਲ ਨਹੀਂ ਨਹੀਂ ਗਰਮ ਹੋਰੀ ਗੱਲ ਨਹੀਂ ਨਹੀਂ ਦੇਖੋ ਤੁਸੀਂ ਸਿਆਣੇ ਬੰਦੇ ਖੜੇ ਹੋ ਇਹ ਗੱਲ ਨਹੀਂ ਨਹੀਂ ਸੁਣੋ ਬਾਬੇ ਤੁਹਾਨੂੰ ਥੋੜੀਆਂ ਗਲਤੀਆਂ ਜਿਹੜੀ ਸਿੱਖੀ ਦੀ ਗਲਤੀ ਆ ਇਹ ਗਰਮਾਨਾ ਨਹੀਂ ਹੁੰਦਾ ਦੰਨ ਨਹੀਂ ਹੁੰਦਾ ਇਹਦੇ ਚ ਹੁੰਦੀ ਆ ਤਨਖਾਹ ਠੀਕ ਆ ਮੇਰੀ ਗੱਲ ਸਮਝ ਤਾਲਾ ਤੋਂ ਬਾਹਰ ਉਹਨਾਂ ਨੇ ਭੜੇ ਮਾੰਝਿਆ ਜੂਠੇ ਲੰਗਾ ਲੱਗੀ ਸੀ ਉਹਨਾਂ ਨੇ ਬਾਹਰ ਆਏ ਹੁੰਦਾ ਤੇਰੇ ਹੁਣ ਬਾਣਾ ਬਾਇਆ ਤੇ ਤੇਰੇ ਤੋਂ ਬਾਣਾ ਬਾਖ ਪਾ ਕੇ ਲਾ ਕੇ ਲੈ ਗਏ ਵੀ ਜਾ ਭੱਜ ਜਾਏ ਉਹ ਹੁੰਦਾ ਬਾਣਾ ਲਗਾਉਣਾ ਤੇ ਸ਼ਹਿਰਾ ਤਾਂ ਨਹੀਂ ਲਵਾਇਆ ਤੇਰਾ ਸਾਲ ਕਿਆ ਕਾਰ ਬੱਟੇ ਤੈਨੂੰ ਕੋਈ ਕਾਰ ਦੇਣ ਆਏ ਆ ਉਹ ਇਹ ਆ ਵੀ ਪਰਦਾ ਕਰ ਲੈ ਹਾਂਜੀ ਤੇ ਕੇ ਵੀ ਬਾਬਾ ਜੀ ਦੇਖੋ ਤੁਸੀਂ ਗੱਲ ਠੀਕ ਆ ਕਹੀ ਆ ਵੀ ਪੰਜ ਸਰਕਾਰ ਜਿੰਨੇ ਹੈਗੇ ਤੇਰੇ ਕੋਲੇ ਸਾਸਤਰ ਪਰ ਮਾ ਲੋ ਕੇ ਗੁਰੂ ਘਰ ਬਣੀ ਮੈਂ ਰੱਖਾਉਣੀ ਹੈ ਇੱਕ ਮਿੰਟ ਇੱਕ ਮਿੰਟ ਜਿੰਦਾ ਮੈਂ ਮਾਂ ਦੇ ਹੱਥੀ ਲਗਾਉਂ ਆਜ਼ੀ ਮਾਂ ਦੇ ਹੱਥ ਮੇਰੀ ਮਾਂੜ ਬਾ ਮੈਨੂੰ ਪਤਾ ਮੈਨੂੰ ਖੁਦ ਸਮਝ ਆਉਂਦੀ ਆ ਫਿਰ ਗੁਰਦਾ ਸਿੱਖ ਮਤਲਬ ਮਤਲਬ ਇਹ ਆ ਵੀ ਤੇਰੇ ਨਾਲ ਸੀ ਜੇ ਪਿਆਰ ਨਾਲ ਬੈਠ ਕੇ ਗੱਲਬਾਤ ਕਰਦੇ ਤੈਨੂੰ ਰਾਸ ਨਹੀਂ ਆ ਰਹੀ ਆ ਨਹੀਂ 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 ਪਾਪਾ ਜੀ ਚਪੇੜਾ ਚਾਹੇ ਲਾਓ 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 ਫਿਰ ਫਿਰ ਦੂਜਾ ਇੱਕ ਤਾਂ ਤੂੰ ਗਲਤੀ ਕੀਤੀ ਉੱਥੇ ਤੂੰ ਸ਼ਰਤਾਂ ਰੱਖੀ ਜਨਾਂ ਬਾਬਾ ਜੀ ਸਾਤਾ ਪੈਸੇ ਨਹੀਂ ਤੁਸੀਂ ਚਾਹੇ ਨਹੀਂ ਨਹੀਂ ਮੇਰੀ ਗੱਲ ਸੁਣ ਗੁਰੂ ਘਰ ਠੋਟਾ ਕਿ ਸਾਡਾ ਬਾਬਾ ਜੀ ਸਾਰਿਆਂ ਦਾ ਸੰਜ ਸਾਰਿਆਂ ਦਾ ਸੰਜਣ ਫਿਰ ਉਹਨੂੰ ਕਿਉਂ ਕਹਿ ਰਹੇ ਆਂਗਾ ਗੁਰੂ ਘਰ ਨਹੀਂ ਰੱਖਣੇ ਬਾਬਾ ਜੀ ਦੇਖੋ ਪਰ ਜਾਣੀ ਉੱਥੋਂ ਸ਼ਾਸਤਰ ਬੋਲ ਹੋ ਗਿਆ ਮੈਨੂੰ ਪਤਾ ਨਹੀਂ ਅਸੀਂ ਮੇਰੀ ਗੱਲ ਸੁਣ ਕਾਪੀ ਦੇ ਤਨੋਂ ਲਿਖ ਕੇ ਦੇ ਦੇਣਾ ਤੇਰੀ ਕਿੰਨੀ ਕਿਹੜੀ ਚੀਜ਼ ਆ ਤੂੰ ਸਾਨੂੰ ਪੈਸੇ ਦਾ ਤੇ ਪੈਸੇ ਲੈ ਲੈ ਤੇਰੇ ਤੋਂ ਹੁੰਦਾ ਜੰਨੇ ਤੂੰ ਮੁੱਲ ਪਾਉਣਾ ਨਹੀਂ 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 ਬਾਬਾ ਨਹੀਂ ਫਿਰ ਉਹ ਪੈਸੇ ਦੀ ਗੱਲ ਕੀਤੀ ਆ ਨਹੀਂ ਨਹੀਂ ਉਹ ਮੇਰੀ ਬਾਬਾ ਜੀ ਤੂੰ ਇਸ ਗੱਲ ਦਾ ਸਹਿਮ ਹੋ ਕਿ ਨਹੀਂ ਤੂੰ ਦੱਸ ਬਾਬਾ ਜੀ ਸਹਿਮਤ ਜ਼ਰੂਰ ਆ ਫਿਰ ਗੁਰੂ ਘਰੇ ਗ ਗੁਰੂ ਦੀ ਬਦਨਾਮੀ ਹੋਈ ਆ ਤੇ ਗੁਰੂ ਘਰ ਹੀ ਦੇ ਦੇ ਜਿੱਦ ਦੇ ਤੂੰ ਸੁਧਾਰ ਕਰ ਲਿਆ ਤੈਨੂੰ ਆ ਕੇ ਤੇਰੇ ਵੀ ਚੀਜ਼ਾਂ ਵਾਪਸ ਹੋਣਗੇ ਤੇ ਨਵੀਆਂ ਲੈ ਕੇ ਜਾਵਾਂਗੇ ਉਹ ਤੈਨੂੰ ਉਵੇਂ ਮਿਲਦੂ ਚੋਲੇ ਵੀ ਜਿਹੜੇ ਜੋਵੇਂ ਸਭੇ ਗਏ ਨੇ ਤੇਰੀ ਮਾਂ ਤੋਂ ਪਿਤਾ ਤੋਂ ਅੜਪਾ ਤੇ ਅੜਪ ਰਹਿਣ ਅੜਪ ਸੀ ਉਹਨਾਂ ਤੋਂ ਕੀ ਲੈਣਾ ਉਹ ਵੀ ਗੱਲ ਛੋਟੀ ਸਤਬਚਨਾ ਬਾਬਾ ਇਹ ਦੇਖੋ ਦੇਖੋ ਬਣਾ ਦਿੰਦਾ ਇਹਨੂੰ ਸੇਵਾ ਹੀ ਆ ਇਹਦਾ ਅਮਰਤ ਨਾ ਛਕਿਆ ਹੁੰਦਾ ਫਿਰ ਕੋਈ ਦੱਪੀ ਜਾਵੇ ਇਹ ਖਾਈ ਜਾਂ ਲੋਕੀ ਕਰਕੇ ਆਪਾਂ ਉਹ ਵੀ ਸ਼ਮਾ ਸਹੀ ਸੀ ਲੋਕੀ ਉੱਤੋਂ ਤੂੰ ਗਲਤੀ ਕਰਤੀ ਬਰਾ ਬਾਣੀ ਨੂੰ ਕਰਤਾ ਤੇ ਤੂੰ ਸ਼ਰਤਾਂ ਰੱਖੀ ਜਨਾ ਸਾਡੇ ਮੂਰੇ ਵੀ ਸਾਡੀ ਮਾ ਬਦਨ ਉਹ ਹੈਗੀ ਆ ਥੋੜੀ ਅੜਪ ਸੁਭਾਦੀ ਤੇ ਮੈਂ ਬਾਣੀ ਨੂੰ ਨਹੀਂ ਰੱਖਣਾ ਨਹੀਂ ਨਹੀਂ ਕੋ ਮੈਂ ਤਾਂ ਨਹੀਂ ਬੱਬਾ ਮੈਂ ਕਹਿੰਦਾ ਵੀ ਮਨੋਜ ਵੀ ਆਏਗਾ ਤਾ ਤੁਹਾਨੂੰ ਕਹਿ ਕੇ ਜਨੂਗਾ ਵੀ ਆਏ ਤਾਂ ਨਹੀਂ ਹੈਗਾ ਬੱਬਾ ਇਹਨੂੰ ਕੋਈ ਨਹੀਂ ਇਹਨੂੰ ਪਹਿਲਾਂ ਕਹ ਤੂੰ ਸਾਡਾ ਭਰਾ ਮਾ ਤਾਂ ਥੋੜੀ ਆ ਸਾਡੀ ਵੀ ਬਹੁਤ ਹੀ ਨਹੀਂ ਪਰ ਤੇ ਵੀ ਥੋੜੀ ਜਿਹੀ ਘੱਟ ਜਿਆਦੇ ਆ ਵੀ ਤੂੰ ਸਕਦੀ ਇਸ ਨੂੰ ਮੰਨ ਲਈ ਗਲਤੀ ਹੋ ਗਈ ਮੈਂ ਅੱਗੇ ਤੋਂ ਸੇਵਾ ਵੀ ਕਰੂੰਗਾ ਤੇ ਜਦੋਂ ਪਿੰਡ ਵਾਲਿਆਂ ਨੇ ਕਹਿਤਾ ਵੀ ਭਾਈ ਮੁੰਡਾ ਹੁਣ ਸੁਧਰ ਗਿਆ ਅਸੀਂ ਆਵਾਂਗੇ ਤੇ ਤੈਨੂੰ ਪੂਰਾ ਐਨ ਸਜਾ ਕੇ ਜਾਣਾ। ਆਪ ਕਰੋ ਕੋਈ ਗੱਲ ਨਹੀਂ ਮਾਂ ਧੀਆ ਬਾਈ ਦੇਖੋ ਨਾ ਤਾਂ ਅਸੀਂ ਤੈਨੂੰ ਸਜ਼ਾ ਦੇਣ ਆਏ ਨਾ ਹੀ ਅਸੀਂ ਤੇਰੇ ਤੋਂ ਵੱਡੇ ਆ ਨਾ ਹੀ ਤੂੰ ਸਾਡੇ ਲਈ ਬਗਾਨਾ ਸਾਡਾ ਹੀ ਆ ਤੂੰ ਠੀਕ ਆ ਥੋੜਾ ਜਿਹਾ ਗਲਤ ਕੰਮ ਹੋ ਗਿਆ ਤੂੰ ਪਰਦਾ ਕਰ ਲੈ ਜਿਹੜਾ ਬਾਨਾ ਤੇ ਸ਼ਸਤਰ ਹੈਗੇ ਆ ਗੁਰੂ ਘਰੇ ਦੇ ਦੇ ਤੇਰੇ ਲਿਭਾਉਣੇ ਸੱਤਰਾਂ ਛੋਟੇ ਕਰ ਲੈ ਹਾਂ ਲੈ ਇਹਨੂੰ ਪਾਉਣਾ ਥੱਲੇ ਦੀ ਕਦੇ ਵੀ ਕਿਰਪਾਣ ਉੱਤੋਂ ਦੀ ਨਹੀਂ ਪਾਉਣੀ ਜਿੰਨਾ ਚਿਰ ਜਿੰਦਗੀ ਤੇ ਸੁਧਾਰ ਨਹੀਂ ਕਰ ਲੈਂਦਾ ਠੀਕ ਆ ਇਹ ਬਾਣੀ ਸਿੱਖਣ ਲੱਗਿਆ ਕਿ ਤੋਂ ਮੈਂ ਤਾਂ ਮਾੜਾ ਮੋਡਾ ਕੋਈ ਦਰਵਾਜ਼ਾ ਖੋਲ੍ਹਿਆ ਇੱਕ ਆਹ ਸ਼ਾਸਤਰ ਤੇ ਬਾਸਤਰ ਤੇ ਕਰਾਤੀ ਸਿੰਘ ਤੁਹਾਡੇ ਪੈਟ ਦਾ ਉਹ ਕਹੇ ਵੀ ਮੇਰੇ ਤੋਂ ਗੱਲ ਹੀ ਹੋ ਗਈ ਜੇ ਤਾਂ ਮੈਂ ਸੁਧਰ ਗਿਆ ਤੇ ਮੈਨੂੰ ਦੇ ਦੇ ਆਵਦੇ ਆਤੀ ਜੀ ਅਸੋ ਗਾਇ ਜੀ ਖਤੋਂ ਮੈਂ ਜਦੋਂ ਸੁਧਰ ਗਈ ਉਦੋਂ ਸਾਸ ਤੇ ਆਪਾਂ ਨੂੰ ਤਮਾਸੀ ਬੋਲ ਜੀ ਠੀਕ ਹੈ ਜੀ ਜਦੋਂ ਬੱਚਾ ਸਿਆਣਾ ਹੋ ਗਿਆ ਉਹ ਦੇ ਦਿਓ ਹੈ ਆਪਣਾ ਹੀ ਆ ਗਲਤੀ ਹੋ ਗਈ ਤੇ ਸੇਵਾ ਕਰਨਾ ਕੰਮ ਕਰਨਾ ਸ਼ੁਰੂ ਕਰੇ ਜ਼ਰੂਰ ਬਾਬਾ ਜੀ ਇਹਨੂੰ ਅਸੀਂ ਘਰੇ ਨਹੀਂ ਲੈ ਕੇ ਚੱਲੇ ਤੁਹਾਡੇ ਗੁਰੂ ਘਰ ਹੀ ਪਿਆ ਸਕਦਾ ਹੋਏ ਚੰਗਾ ਉਧਰ ਰੱਖ ਲਓ ਜੀ ਸਤ ਜੀ ਤੇ ਜਦੋਂ ਮਰ ਕੇ ਲੈ ਲਓ ਜੀ ਕੁਝ ਕਰਨੀ ਹੈ ਕੋਈ ਨਹੀਂ ਖਿਆਲ ਰੱਖੀ ਸਿਆਣਾ ਬਣ ਕੇ ਰਹੀਂ ਸਤਿਗੁਰੂ ਜੀ ਤੁਰ ਸੀਂ ਜਾ ਜੀ ਪਰ ਬਾਬਾ ਜੀ ਰੋਕ ਦਿਓ ਹਾਂ ਜੀ ਅੱਛੇ ਨਬਰ ਦਾ ਨਾ ਉਹਦਾ ਪੀਰੋਂ ਤੁਸੀਂ ਬੈਠੇ ਹੋ ਤਾਂ ਜੀ ਇੱਥੇ ਹੀ ਹਾਂ ਹੱਤੇ ਦੀ ਮੰਦਰ ਪਰਾਉਣਾ ਨਹੀਂ ਉਹ ਫੋਟੋ ਜਾਨਾ ਨਹੀਂ ਸਹੀ ਗੱਲ ਹੈ ਹਾਂ ਜੀ ਹਾਂ ਜੀ ਤੁਹਾਨੂੰ ਮੈਂ ਜੱਟ ਮਾ ਦੀ ਜੀ ਜਿਹੜਾ ਤੁਹਾਨੂੰ ਮੋਟਰਸਾਈਕਲ ਦੇ ਬੈਠਾ ਸਾਹਮਣੇ ਨਾ ਪੰਜਾ ਹਲਾ ਮੋਟਰਸਾਈਕਲ ਦਾ ਨਾ ਸੋ ਸਾਸਟਰ ਗੋਲ ਕਰਨਾ ਤੁਹਾਡੇ ਕੋਲ ਕਿਹਦਾ ਆਇਆਗਾ ਬੱਛਾ ਕਿਹਨੂੰ ਪਤਾ ਹੀ ਲੱਗਦਾ ਨਹੀਂ ਚਲੋ ਕੋਈ ਨਾ ਗਿਆ ਨਹੀਂ ਤੁਸੀਂ ਵੇਖ ਲਾ ਹਨਾ पेंड पुछा चलो ठीक आहे